ਕੀ ਨਾਮ ਹੈ ਜੀ ਤੁਹਾਡਾ?
ਮੇਰਾ ਮਨਦੀਪ ਸਿੰਘ ਆ ਜੀ, ਪਿੰਡ ਰਾਜਿਆਣਾ।
ਇਹ ਕੀ ਘਟਨਾ ਹੋਈ ਹੈ ਜੀ? ਕੌਣ ਨੇ ਇਹ ਬੰਦੇ?
ਘਟਨਾ ਇਹ ਹੋਈ ਹੈ ਜੀ, ਇਹ ਕੋਟਕਪੂਰਾ ਸਾਈਡ ਤੋਂ ਆ ਰਹੇ ਸੀਗੇ ਜੀ। ਇਹਨਾਂ ਕੋਲ ਸੀਗਾ ਤੂੜੀ ਵਾਲਾ ਕੁੱਪ ਜੀ। ਇਹ ਟਰੱਕ ਤੇ ਸੀਗੇ ਦੋਨੇ ਜਾਣੇ ਤੇ ਇੱਕ ਬੱਸ ਆ ਰਹੀ ਸੀ ਪੀ ਆਰ ਟੀ, ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ। ਇੱਕ ਇੱਧਰਲੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇਹੜੀ, ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ, ਜੇਬੀਸੀ ਨੇ ਕੱਢਿਆ। ਅਸੀਂ ਮੌਕੇ ਤੇ ਪਹੁੰਚੇ, ਜੇਬੀਸੀ ਕੁਦਰਤੀ ਇਹਨਾਂ ਦੇ ਕਰਮਾਂ ਨੂੰ ਆ ਗਈ। ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਲਤ ਸੀ ਇਹਨਾਂ ਦੀ, ਮਤਲਬ ਮਸਾਂ ਹੀ ਦੂਹਰਾ ਜਨਮ ਹੋਇਆ ਜੀ ਇਹਨਾਂ ਦਾ।
ਇਹ ਕਿੱਥੇ ਇਹ- ਇਹ- ਮਤਲਬ ਕਿੱਥੇ ਡਿੱਗ ਪਏ ਸੀ?
ਇਹ ਜਗਦੰਬਾ ਹਸਪਤਾਲ ਜੀ, ਕੋਟਕਪੂਰਾ ਰੋਡ ਤੇ, ਪਿੰਡ ਰਾਜਿਆਣਾ, ਜਗਦੰਬਾ ਹਸਪਤਾਲ ਦੇ ਬਿਲਕੁਲ ਮੂਹਰੇ।
ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ?
ਇਹ ਟਰੈਕਟਰ ਦੇ ਵਿੱਚ ਹੀ ਫਸ ਗਏ ਸੀਗੇ। ਟਰੈਕਟਰ ਸਾਰੇ ਇਹਨਾਂ ਦੇ ਉੱਤੇ ਸੀ, ਡੀਜ਼ਲ ਨਾਲ ਸਾਰਾ ਆਹ ਵਿਚਾਰੇ ਦੇ ਮੂੰਹ 'ਚ ਵੀ ਡੀਜ਼ਲ ਪੈ ਗਿਆ ਜੀ ਇਹਦੇ, ਕਿਉਂਕਿ ਬੱਸ ਹੀ ਬਹੁਤ ਤੇਜ਼ ਸੀ, ਇਹ ਆਪਣੀ ਸਪੀਡ ਤੇ ਸੀਗੇ ਮਤਲਬ ਜੀ।
ਇਹ- ਇਸ ਤਰ੍ਹਾਂ ਅ, ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇਹਨਾਂ ਨੂੰ?
ਇਸ ਤਰ੍ਹਾਂ ਸੀ ਜੀ, ਕੋਈ ਗੱਡੀ ਸੀਗੀ, ਉਹਦੇ 'ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਹਾਂ ਜੀ ਅਸੀਂ।
ਕਿਸ ਤਰ੍ਹਾਂ ਦੀ ਹਾਲਤ ਆ ਹੁਣ ਇਹਨਾਂ ਦੀ ਜੀ?
ਮਤਲਬ ਠੀਕ ਹੈ ਜੀ, ਥੋੜ੍ਹਾ ਜਿਹਾ ਜ਼ਿਆਦਾ, ਇਹ ਥੋੜ੍ਹਾ ਜਿਹਾ ਲਵਪ੍ਰੀਤ ਜ਼ਿਆਦਾ ਸੀਰੀਅਸ ਆ, ਉਂਝ ਅੰਮ੍ਰਿਤਪਾਲ ਠੀਕ ਆ। ਮਤਲਬ ਇਹ ਹੁਣ ਫਰੀਦਕੋਟ ਰੈਫਰ ਕਰਨ ਲੱਗੇ ਆ ਜੀ।
ਇਹਨਾਂ ਪਰ ਕੀ ਕਿਹਾ ਡਾਕਟਰਾਂ ਵੱਲੋਂ ਤੁਹਾਨੂੰ ਹੁਣ?
ਹਾਂਜੀ, ਹਾਲਤ ਗੰਭੀਰ ਹੀ ਹੈ ਜੀ ਹਜੇ, ਮਤਲਬ ਸੀਰੀਅਸ ਹੀ ਦੱਸ ਰਹੇ ਆ, ਕਿਉਂਕਿ ਹਜੇ ਕੋਈ ਵੀ ਇਹਨਾਂ ਦਾ ਟ੍ਰੀਟਮੈਂਟ ਨਹੀਂ ਹੋਇਆ।
ਹਾਲਤ ਕਿਵੇਂ ਕਿੱਦਾਂ ਦੀ ਹੈਗੀ ਇਹਨਾਂ ਦੀ?
ਜਿੰਨਾ ਕੁ ਹੋਇਆ ਮਤਲਬ ਠੀਕ ਆ, ਉਨੇ ਕੁ ਆਕਸੀਜਨ ਵਗੈਰਾ ਲਾ ਚੁੱਕੇ ਆ।
ਕਿੱਥੋਂ ਦੇ ਰਹਿਣ ਵਾਲੇ ਨੇ ਜੀ ਲੜਕੇ?
ਇਹ ਹੈਗਾ ਜੀ ਆਪਣਾ ਥਰਾਜ ਪਿੰਡ ਤੋਂ, ਉਹਨਾਂ ਦਾ ਪਿੰਡ ਮਾਨੂਕੇ ਆ ਜੀ। ਹਾਂਜੀ, ਇਹ ਕੰਮ ਬਸ ਆਹ ਜੀ, ਪੱਲੇਦਾਰੀ, ਤੂੜੀ ਵਗੈਰਾ।
ਕੀ ਕੰਮ ਕੀ ਕਰਦੇ ਨੇ ਇਹ?
ਹਾਂਜੀ।
ਹੂੰ।